ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਮੈਂ ਅਫੀਮ ਤੇ ਪੋਸਤ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ। ਐਵੇਂ ਸਹੁੰ ਚੱਕੀ ਜਾਓ, ਗੁਟਕਾ ਸਾਹਿਬ ਫੜੀ ਜਾਓ, ਭੁਪਿੰਦਰ ਜੀ, ਕੋਈ ਫਾਇਦਾ ਥੋੜੀ ਹੈ ਇਸ ਗੱਲ ਦਾ।
ਤਾਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਨਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ।
ਨਸ਼ੇ ਆਮੋ ਆਮ ਕਿਉਂ ਹੋਏ ਨੇ? ਕਿਉਂਕਿ ਤੁਹਾਡੇ ਪੁੱਤਾਂ ਨੂੰ ਮਾਰ ਕੇ ਕਮਾਈਆਂ ਕਰ ਰਹੇ ਨੇ। ਕੋਈ ਪੁਲਿਸ ਦਾ ਅਫਸਰ ਫੜਦਾ ਹੈ ਕਿਸੇ ਨੂੰ? ਕਿਸੇ ਨੂੰ ਨਹੀਂ ਫੜਦਾ, ਕਿਉਂਕਿ ਸਰਕਾਰ ਦਾ ਸ਼ਹਿ ਹੈਗੀ। ਸ਼ਹਿ ਇਸ ਕਰਕੇ ਹੈਗੀ ਕਿ ਕੋਈ ਰਲ ਮਿਲ ਕੇ ਕਮਾਈਆਂ ਕਰ ਰਹੇ ਨੇ, ਪੰਜਾਬ ਦੇ ਪੁੱਤ ਮਰ ਰਹੇ ਨੇ।
ਕੋਈ ਕਹਿ ਰਿਹਾ ਬਦਲ ਚਾਹੀਦਾ ਹੈ ਤੇ ਕੋਈ ਕਹਿ ਰਿਹਾ ਕਿ ਅਸੀਂ ਖਤਮ ਕਰ ਚੁੱਕੇ ਹਾਂ ਤੇ ਕੋਈ ਕਹਿ ਰਿਹਾ ਕਿ ਸਿਰਫ ਅਸੀਂ ਹੀ ਖਤਮ ਕਰਾਂਗੇ। ਸਵਾਲ ਵੱਡਾ ਇਹ ਬਣਦਾ ਹੈ ਕਿ ਕੀ ਵੱਡੇ ਵੱਡੇ ਦਾਅਵੇ ਕਰਨ ਵਾਲਿਆਂ ਨੇ ਜਨਤਾ ਦੇ ਮੁੱਦਿਆਂ ਤੇ ਖਰੇ ਉਤਰੇ ਨੇ ਜਾਂ ਫਿਰ ਉਹਨਾਂ ਦੇ ਵੱਡੇ ਵੱਡੇ ਦਾਅਵੇ ਜਿਹੜੇ ਨੇ ਹੁਣ ਚੋਣਾਂ ਦੇ ਵਿਚਕਾਰ ਸਿਰਫ ਵੋਟਾਂ ਲਈ ਆਕਸੀਜਨ ਬਣ ਚੁੱਕੇ ਰਹਿ ਗਏ। ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਹੋ ਤੁਸੀਂ ਤੇ ਅੱਜ ਉਸ ਮੁੱਦੇ ਤੇ ਗੱਲ ਕਰਾਂਗੇ ਜੋ ਤਰਨ ਤਾਰਨ ਦੇ ਉਪਚੋਣਾਂ ਦੇ ਵਿਚਕਾਰ ਅੱਗ ਲਾ ਰਿਹਾ ਹੈ। ਦੱਸ ਦਈਏ ਕਿ ਤਰਨ ਤਾਰਨ ਦੇ ਵਿੱਚ ਉਪਚੋਣਾਂ ਨੇ ਤੇ ਹਰ ਪਾਰਟੀ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕਾਂ ਨੂੰ ਲੁਭਾਉਣ ਦੇ ਵਾਸਤੇ ਹਰ ਪਾਰਟੀ ਦੇ ਵੱਲੋਂ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਲੱਛੇਦਾਰ ਬਿਆਨ ਦਿੱਤੇ ਜਾਂਦੇ ਨੇ, ਜੋ ਕਿ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਵੀ ਦਿੱਤੇ ਗਏ। ਉਹਨਾਂ ਨੇ ਸਿੱਧੇ ਤੌਰ ਤੇ ਅਫੀਮ ਅਤੇ ਭੁੱਕੀ ਦੀ ਐਂਟਰੀ ਦਾ ਮੁੱਦਾ ਜਿਹੜਾ ਹੈ, ਮਨਜ਼ੂਰੀ ਦਾ ਮੁੱਦਾ ਚੁੱਕਿਆ ਹੈ। ਉਹ ਕਹਿ ਰਹੇ ਨੇ ਕਿ ਜੇਕਰ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣਾ ਹੈ ਤਾਂ ਅਫੀਮ ਅਤੇ ਭੁੱਕੀ ਬਦਲ ਦੇ ਵਿੱਚ ਦੇਣੀ ਪਵੇਗੀ। ਕਿੰਨੇ ਕੁ ਇਸ ਗੱਲ ਤੋਂ ਤੁਸੀਂ ਸਹਿਮਤ ਹੋ? ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਲੇਕਿਨ ਕਿਸ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਐਵੇਂ ਸਹੁੰ ਚੱਕੀ ਜਾਓ, ਗੁਟਕਾ ਸਾਹਿਬ ਫੜੀ ਜਾਓ, ਭੁਪਿੰਦਰ ਜੀ, ਕੋਈ ਫਾਇਦਾ ਥੋੜੀ ਹੈ ਇਸ ਗੱਲ ਦਾ। ਸਾਨੂੰ ਅਲਟਰਨੇਟਿਵ ਦੇਣਾ ਪਊਗਾ ਜਨਾਬ। ਲੋਕ ਟੀਕਾ ਲਾਉਂਦੇ ਆ, ਟੀਕੇ ਵਾਲਾ ਮਰ ਜਾਂਦਾ 2.5 ਸਾਲਾਂ 'ਚ, ਗੋਲੀਆਂ ਵਾਲਾ ਮਰ ਜਾਂਦਾ 5 ਸਾਲਾਂ 'ਚ, ਚਿੱਟੇ ਵਾਲਾ ਮਰ ਜਾਂਦਾ 3 ਸਾਲਾਂ 'ਚ, ਸਮੈਕ ਵਾਲਾ ਮਰ ਜਾਂਦਾ 3 ਸਾਲਾਂ 'ਚ। ਇਹ ਨਸ਼ਾ ਕੋਈ ਵੀ ਚੰਗਾ ਨਹੀਂ ਹੈ। ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤੜਕੇ ਉੱਠ ਕੇ, ਇਹਨਾਂ ਨੂੰ ਹੁਣੇ ਕਹਿ ਦਿਓ ਵੀ ਚਾਹ ਨਹੀਂ ਪੀਣੀ, ਡਾਕਟਰ ਵੀ ਕਹਦੇ ਨਹੀਂ, ਪਰ ਪੀਣਗੀਆਂ, ਹਟਦੀਆਂ ਨਹੀਂ। ਬੰਦੇ ਵੀ, ਚਾਹ ਨਸ਼ਾ ਹੈ, ਚਾਹ ਬਿਨਾਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਬੋਲੋ, ਪੀਂਦੇ ਹੋ ਕਿ ਨਹੀਂ ਪੀਂਦੇ? ਅੱਛਾ, ਹੁਣ ਪੀਣੀ ਨਹੀਂ ਤੁਸੀਂ 5 ਦਿਨ ਚਾਹ।
ਯਾਰ ਮੇਰੀ ਮੰਨ ਲਓ ਮਿੰਨਤ ਹੈ, 5 ਦਿਨ ਚਾਹ ਨਹੀਂ ਪੀਣੀ, ਮੰਨ ਲਓਗੇ? ਹਾਂ, 5 ਕਿਲੋ। ਮੇਰੇ ਕਹਿਣ ਦਾ ਮਤਲਬ ਚਾਹ ਨਹੀਂ ਛੱਡਦਾ ਤੇ ਚਿੱਟਾ ਕਿਵੇਂ ਛੱਡੂਗਾ? ਚਾਹ ਦਾ ਬਦਲਾਵ ਦਿਓ। ਚਿੱਟੇ ਦਾ, ਅਫੀਮ ਆ, ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ, ਮੈਂ ਅਫੀਮ ਤੇ ਪੋਸਤ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ। ਤੁਸੀਂ ਵੇਖਿਆ? ਨਸ਼ਾ ਖਾ ਕੇ ਜ਼ਿਆਦਾ ਕੰਮ ਕਰਦਾ ਹੈ। ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ ਨੂੰ। ਨਹੀਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ। ਇਹ ਲਿਖ ਕੇ ਲੈ ਲਓ, ਝੂਠ ਬੋਲਦਾ ਹੈ ਜੋੜਾ ਵੀ ਬੋਲਦਾ ਹੈ। ਇਹ ਐਵੇਂ ਤਰੀਕੇ ਕੱਢਣੇ ਪੈਣਗੇ ਜਨਾਬ। ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ।
ਜੇਕਰ ਪੰਜਾਬ ਦੇ ਮੁੱਖ ਵਿਰੋਧੀ ਧਿਰ ਦੇ ਵੱਲੋਂ ਇਹ ਮੁੱਦਾ ਚੁੱਕਿਆ ਜਾ ਰਿਹਾ ਹੈ, ਤਾਂ ਉੱਥੇ ਹੀ ਸੱਤਾ ਧਿਰ ਨੇ ਵੀ ਮੋੜਵਾਂ ਜਵਾਬ ਦਿੱਤਾ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਦੇ ਵੱਲੋਂ ਇਹ ਆਖਿਆ ਗਿਆ ਕਿ ਆਖਿਰ ਰਾਜਾ ਵੜਿੰਗ ਦੇ ਵੱਲੋਂ ਇਹ ਮੁੱਦਾ ਇਸ ਕਰਕੇ ਚੁੱਕਿਆ ਗਿਆ ਹੈ ਅਫੀਮ ਅਤੇ ਭੁੱਕੀ ਦਾ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਨਸ਼ਾ ਖਤਮ ਹੋ ਹੀ ਨਹੀਂ ਸਕਦਾ, ਅਸੀਂ ਤਾਂ ਨਸ਼ਾ ਖਤਮ ਕਰਨ ਵਾਲੇ ਹੀ ਹਾਂ। ਤੇ ਕਿਸ ਤਰੀਕੇ ਦੇ ਨਾਲ ਨੀਲ ਗਰਗ ਦੇ ਵੱਲੋਂ ਉਹਨਾਂ ਦੀ ਗੱਲਾਂ ਦਾ ਮੋੜਵਾਂ ਜਵਾਬ ਦਿੱਤਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਆ, ਕਿਉਂਕਿ ਅਸੀਂ ਸਾਰੇ ਜਾਣਦੇ ਆ ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ। ਇਹ ਇਹਨਾਂ ਦੀ ਮਾਨਸਿਕਤਾ ਇਸ ਪੱਖੋਂ ਵੀ ਦਰਸਾਉਂਦਾ ਆ ਕਿ ਜਦੋਂ ਇਹਨਾਂ ਦੀ ਸਰਕਾਰ 2017 ਚ ਬਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਇਹਨਾਂ ਦੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਚੁੱਕੀ ਸੀ ਔਰ ਵਾਅਦਾ ਕੀਤਾ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ੇ ਮੈਂ ਖਤਮ ਕਰਾਂਗਾ। ਉਹ ਨਹੀਂ ਖਤਮ ਕਰ ਸਕੇ। ਸੋ ਇਹਨਾਂ ਨੂੰ ਇਸੇ ਕਰਕੇ ਲੱਗਦਾ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੋਸ਼ਿਸ਼ ਕਰਕੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਅਸੀਂ ਸਪਲਾਈ ਚੇਨ ਨੂੰ ਆਲਮੋਸਟ ਤੋੜ ਚੁੱਕੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜੀ ਫਿਊਚਰ ਡਿਮਾਂਡ ਪੈਦਾ ਨਾ ਹੋਵੇ, ਅਸੀਂ ਬਹੁਤ ਸਾਰੇ ਲੋਕਾਂ ਨੂੰ ਯਾਨੀ ਕਿ ਜਾਗਰੂਕ ਕੀਤਾ, ਪੰਚਾਇਤਾਂ ਦਾ ਸਹਾਰਾ ਲਿਆ, ਕਲੱਬਾਂ ਦਾ ਸਹਾਰਾ ਲਿਆ, ਸਕੂਲਾਂ ਦਾ ਸਹਾਰਾ ਲਿਆ, ਕਾਲਜਾਂ ਦਾ ਸਹਾਰਾ ਲਿਆ, ਸੈਮੀਨਾਰ ਕੀਤੇ ਆ ਤੇ ਉਸ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਵਧੀ ਆ। ਔਰ ਤੀਸਰੇ ਬੰਨੇ ਜਿਹੜਾ ਹੈਗਾ ਅਸੀਂ ਜਿਹੜੇ ਸਾਡੇ ਜਿਹੜੇ ਹੈਗੇ ਆ ਨਸ਼ਾ ਛੁਡਾਊ ਕੇਂਦਰ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਕੀਤਾ ਤਾਂ ਕਿ ਜੋ ਨਸ਼ੇ ਦੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਨਸ਼ੇ ਛੁਡਾ ਕੇ ਖੇਡਾਂ ਵੱਲ, ਰੁਜ਼ਗਾਰ ਵੱਲ, ਸਿੱਖਿਆ ਵੱਲ, ਸਿਹਤ ਵੱਲ ਜਿਹੜਾ ਹੈਗਾ ਮੋੜ ਸਕੀਏ। ਸੋ ਜਦੋਂ ਅਸੀਂ ਤਿੰਨੇ ਫਰੰਟਾਂ ਦੇ ਉੱਤੇ ਇੱਕੋ ਟਾਈਮ ਤੇ ਕੰਮ ਕਰਦੇ ਆ ਤੇ ਨਸ਼ੇ ਖਤਮ ਹੁੰਦੇ ਆ ਔਰ ਅਸੀਂ ਬਿਲਕੁਲ ਖਤਮ ਹੁੰਦੇ ਦੇਖ ਰਹੇ ਆ। ਔਰ ਮਾਨ ਸਾਹਿਬ ਦੀ ਸਰਕਾਰ ਨੂੰ ਪੂਰਾ ਪੰਜਾਬ ਇਹ ਇਤਿਹਾਸ ਯਾਦ ਰੱਖੇਗਾ ਕਿ ਜੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ ਅਕਾਲੀ ਦਲ ਵੇਲੇ ਤੇ ਕਾਂਗਰਸ ਵੇਲੇ ਵਹਿਣੇ ਸ਼ੁਰੂ ਹੋਏ ਤਾਂ ਉਹਨਾਂ ਨੂੰ ਖਤਮ ਜਿਹੜੀ ਹੈ ਉਹ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ। ਸੋ ਮੈਂ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੈਗਾ ਕਿ ਨਸ਼ਿਆਂ ਤੋਂ ਹਟਾ ਕੇ ਅਫੀਮ ਜਾਂ ਭੁੱਕੀ ਦੇ ਉੱਤੇ ਲਗਾ ਦਿੱਤਾ ਜਾਵੇ। ਇਹ ਕਮਜ਼ੋਰ ਮਾਨਸਿਕਤਾ ਦੀ ਨਿਸ਼ਾਨੀ ਹੈ।
ਆਪ ਦੇ ਬੁਲਾਰੇ ਦੇ ਬਿਆਨਾਂ ਤੋਂ ਬਾਅਦ ਇੰਜ ਜਾਪਦਾ ਹੈ ਕਿ ਉਹ ਜਲਦ ਹੀ ਨਸ਼ਾ ਖਤਮ ਕਰ ਦੇਣਗੇ। ਥੋੜਾ ਬਹੁਤਾ ਜਿਹੜਾ ਸਮਾਂ ਰਹਿ ਗਿਆ ਸਾਲ 6 ਮਹੀਨੇ ਦਾ, ਉਸ ਦੇ ਵਿੱਚ ਉਹ ਨਸ਼ਾ ਬਿਲਕੁਲ ਖਤਮ ਕਰ ਦੇਵਾਂਗੇ, ਜਿਸ ਤਰ੍ਹਾਂ ਕਿ ਆਪ ਦੇ ਬੁਲਾਰੇ ਕਹਿ ਰਹੇ ਨੇ ਨੀਲ ਗਰਗ ਦੇ ਵੱਲੋਂ। ਪਰ ਜੇਕਰ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ, ਜੋ ਕਿ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਵੀ ਅਜਿਹੀ ਸੱਤਾ ਸਰਕਾਰ ਵਰਗੀ ਇੱਕ ਵੱਡੀ ਮੁਹਿੰਮ ਛੇੜੀ ਗਈ ਸੀਗੀ, ਚਲਾਈ ਗਈ ਸੀਗੀ ਤਾਂ ਜੋ ਨਸ਼ਾ ਖਤਮ ਕੀਤਾ ਜਾ ਸਕੇ। ਉਸ ਵੇਲੇ ਵੀ ਉਹਨਾਂ ਦੇ ਵੱਲੋਂ ਲੱਖਾਂ ਦੇ ਵਿੱਚ ਗ੍ਰਿਫਤਾਰੀਆਂ ਕੀਤੀਆਂ ਸੀਗੀਆਂ, ਪਰਚੇ ਦਰਜ ਕੀਤੇ ਗਏ ਸੀਗੇ। ਪਰ ਇਸ ਮਾਮਲੇ ਨੂੰ ਲੈ ਕੇ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਚੁੱਕਿਆ ਗਿਆ ਅਫੀਮ ਅਤੇ ਭੁੱਕੀ ਨੂੰ ਲੈ ਕੇ, ਜੋ ਕਿ ਰਾਜਾ ਵੜਿੰਗ ਦੇ ਵੱਲੋਂ ਆਪਣੇ ਪ੍ਰਚਾਰ ਦੇ ਦੌਰਾਨ ਕਿਹਾ ਗਿਆ ਹੈ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਜਵਾਬ ਦਿੱਤਾ ਗਿਆ, ਉਹ ਵੀ ਸੁਣ ਲਵੋ।
ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਸਹੁੰ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ ਕਰ ਗਏ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ 100 ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ, ਤਾਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ। ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ, ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਇਨ ਛੱਤੀਸਗੜ੍ਹ, ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ head of the anti drug establishment ਮੈਂ ਜਿਹੜੀ ਬਣਾਈ ਸੀ ਉਹਦੇ ਖੜ੍ਹਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੀ ਇਸ ਨਸ਼ਿਆਂ ਦੇ ਵਿੱਚ। ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ ਸਾਡੇ ਕੋਲ ਜੇਲ੍ਹਾਂ ਜਗ੍ਹਾ ਨਹੀਂ ਰਹੀ, ਤਾਂ ਮੈਂ ਉਹਨਾਂ ਨੂੰ ਕਿਹਾ ਸੀ ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ, ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ।
ਤਾਂ ਤੁਸੀਂ ਦੇਖਿਆ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਵੱਲੋਂ ਕੀ ਜਵਾਬ ਦਿੱਤਾ ਗਿਆ। ਆਪਣੀ ਸਰਕਾਰ ਦੇ ਵੇਲੇ ਨਸ਼ੇ ਕਰਕੇ 1 ਲੱਖ ਬੰਦਾ ਫੜ ਕੇ ਜੇਲ੍ਹ ਦੇ ਵਿੱਚ ਡੱਕਣ ਦੀ ਗੱਲ ਕਹਿ ਰਹੇ ਨੇ ਅਤੇ ਜਦੋਂ ਉਹ ਮੁੱਖ ਮੰਤਰੀ ਸਨ ਤਾਂ ਉਦੋਂ ਵੀ ਉਹਨਾਂ ਨੇ ਅਜਿਹੇ ਦਾਅਵੇ ਕੀਤੇ ਸੀ। ਅਜਿਹੇ ਦਾਅਵੇ ਹੁਣ ਪੰਜਾਬ ਦੀ ਮੌਜੂਦਾ ਸਰਕਾਰ ਦੇ ਵੱਲੋਂ ਵੀ ਕੀਤਾ ਜਾ ਰਿਹਾ, ਆਪ ਸਰਕਾਰ ਦੇ ਵੱਲੋਂ ਵੀ ਕੀਤੇ ਜਾ ਰਹੇ ਨੇ। ਗੱਲ ਹੁਣ ਜੇਕਰ ਉਹਨਾਂ ਦੀ ਕਰੀਏ ਜਿਨ੍ਹਾਂ ਤੇ ਦੋਸ਼ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਚਿੱਟੇ ਵਰਗਾ ਨਸ਼ਾ ਉਹਨਾਂ ਦੀ ਸਰਕਾਰ ਦੇ ਵੇਲੇ ਹੀ ਆਇਆ, ਅਕਾਲੀ ਦਲ। ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਤਰਨ ਤਾਰਨ ਦੀ ਉਪਚੋਣ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਵੀ ਨਸ਼ੇ ਦੇ ਬਾਰੇ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਹਰਸਿਮਰਤ ਕੌਰ ਬਾਦਲ ਇਹ ਆਖ ਰਹੇ ਨੇ ਕਿ ਨਸ਼ਾ ਅਕਾਲੀ ਦਲ ਹੀ ਖਤਮ ਕਰੇਗਾ। ਤਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਤਰਨ ਤਾਰਨ ਉਪਚੋਣਾਂ ਦੇ ਵਿੱਚ ਹਰ ਪਾਰਟੀਆਂ ਦੇ ਵੱਲੋਂ ਲੱਛੇਦਾਰ ਬਿਆਨ ਦਿੱਤੇ ਜਾ ਰਹੇ ਨੇ, ਤਾਂ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਜੋ ਲੱਛੇਦਾਰ ਬਿਆਨ ਦਿੱਤਾ ਗਿਆ ਕਿ ਨਸ਼ਾ ਜੇਕਰ ਕੋਈ ਖਤਮ ਕਰ ਸਕਦਾ ਹੈ ਤਾਂ ਉਹ ਸਿਰਫ ਅਕਾਲੀ ਦਲ ਹੈ। ਕੀ ਕਹੋਗੇ, ਉਹ ਵੀ ਸੁਣ ਲਵੋ ਤੁਸੀਂ।
ਇਹ ਸਰਕਾਰੇ ਦਰਬਾਰੇ ਤੈਨੂੰ ਇੰਨੀ ਵੱਡੀ ਗਿਣਤੀ 'ਚ ਅਸੀਂ ਬਣਾਤਾ, ਤੂੰ ਸਾਡੇ ਨਾਲ ਠੱਗੀ ਮਾਰੀ, ਝੂਠ ਮਾਰਿਆ, ਨਾ ਜਵਾਕਾਂ ਨੂੰ ਨੌਕਰੀ ਦਿੱਤੀ। ਰੰਗਲੇ ਪੰਜਾਬ ਦੀ ਗੱਲਾਂ ਸਾਨੂੰ ਸੁਣਾਉਂਦਾ ਸੀ, ਵਿਦੇਸ਼ਾਂ 'ਚੋਂ ਆ ਕੇ ਬੱਚੇ ਕੰਮ ਕਰਨਗੇ, ਸਾਰੇ ਕੱਚੇ ਪੱਕੇ ਹੋ ਗਏ, ਧਰਨਾ ਨਹੀਂ ਲੱਗੂਗਾ। ਥਾਂ ਥਾਂ 'ਤੇ ਧਰਨੇ ਲੱਗੇ, ਹਰ ਵਰਗ ਧਰਨੇ 'ਚ ਬੈਠੇ, ਪੜ੍ਹੇ ਲਿਖੇ ਬੱਚੇ ਸਾਡੇ ਵਿਦੇਸ਼ਾਂ 'ਚ ਭੱਜ ਰਹੇ ਨੇ।
ਕਹਿੰਦਾ ਸੀ ਨਸ਼ੇ ਖਤਮ ਕਰਾਂਗਾ, ਗਲੀ ਗਲੀ ਤੇ ਨਸ਼ੇੜੀ ਮੁੱਖ ਮੰਤਰੀ ਨੇ ਨਸ਼ੇ ਆਮੋ ਆਮ ਕਰਤੇ। ਨਸ਼ੇ ਆਮੋ ਆਮ ਕਿਉਂ ਹੋਏ ਨੇ? ਕਿਉਂਕਿ ਤੁਹਾਡੇ ਪੁੱਤਾਂ ਨੂੰ ਮਾਰ ਕੇ ਕਮਾਈਆਂ ਕਰ ਰਹੇ ਨੇ। ਕੋਈ ਪੁਲਿਸ ਦਾ ਅਫਸਰ ਫੜਦਾ ਹੈ ਕਿਸੇ ਨੂੰ? ਕਿਸੇ ਨੂੰ ਨਹੀਂ ਫੜਦਾ, ਕਿਉਂਕਿ ਸਰਕਾਰ ਦਾ ਸ਼ਹਿ ਹੈਗੀ। ਸ਼ਹਿ ਇਸ ਕਰਕੇ ਹੈਗੀ ਕਿ ਕੋਈ ਰਲ ਮਿਲ ਕੇ ਕਮਾਈਆਂ ਕਰ ਰਹੇ ਨੇ, ਪੰਜਾਬ ਦੇ ਪੁੱਤ ਮਰ ਰਹੇ ਨੇ। ਜਿਹੜਾ ਦੇਣਾ ਸੀ ਉਹ ਤਾਂ ਦਿੱਤਾ ਨਹੀਂ, ਜਿਹਦਾ ਨਹੀਂ ਦੇਣਾ ਸੀ ਉਹ ਘਰ ਘਰ ਤਾਈਂ ਪਹੁੰਚਾ ਛੱਡਿਆ। ਕੀ ਕਰਨਾ ਇਹੋ ਜਿਹੀ ਸਰਕਾਰ ਦਾ, ਕਿਹੜੇ ਮੂੰਹ ਦੇ ਨਾਲ? ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ, ਇੱਕ ਪਾਸੇ ਉਹ ਖੇਤਰੀ ਪਾਰਟੀ ਜਿਹਨੇ ਕਦੇ ਤੁਹਾਨੂੰ ਝੂਠ ਮਾਰ ਕੇ ਤੁਹਾਡੀ ਵੋਟਾਂ ਨਹੀਂ ਲਿੱਤੀਆਂ, ਇਹ ਦੋਵੇਂ ਇਕੱਠੀਆਂ ਨੇ, ਭਾਵੇਂ ਪੰਜਾ ਭਾਵੇਂ ਝਾੜੂ ਹੋਏ, ਦਿੱਲੀ 'ਚ ਇੰਡੀਆ ਅਲਾਇੰਸ ਹੈਗਾ ਇਹਨਾਂ ਦਾ, ਸਾਰੇ ਦੇਸ਼ ਭਰ 'ਚ ਇਕੱਠੇ ਲੜਦੇ ਨੇ, ਇੱਥੇ ਆ ਕੇ ਢੋਂਗ ਰੱਖਦੇ ਅਸੀਂ ਵੱਖ ਹਾਂ। ਇਹ ਸਿਰਫ ਅਕਾਲੀ ਦਲ ਨੂੰ ਖੋਰਾ ਲਾਉਣ ਵਾਸਤੇ ਵੱਖ ਨੇ, ਵੱਖ ਕੋਈ ਨਹੀਂ, ਬਿਲਕੁਲ ਇਕੱਠੇ ਨੇ। ਕਮਜ਼ੋਰ ਕੈਂਡੀਡੇਟ ਦੇਖੋ ਕਾਂਗਰਸ ਨੇ ਕਿਹੋ ਜਿਹਾ ਦਿੱਤਾ ਇਹਦੀ ਮਦਦ ਕਰਨ ਵਾਸਤੇ। ਅੱਜ ਸਾਰੀ ਦਿੱਲੀ ਦੀ ਪਾਰਟੀਆਂ ਤੁਹਾਡੇ ਖੇਤਰੀ ਪਾਰਟੀ ਨੂੰ ਖਤਮ ਕਰਨ 'ਚ ਲੱਗੀਆਂ ਹੋਈਆਂ ਨੇ।
ਲੱਛੇਦਾਰ ਬਿਆਨ ਜਿਹੜੀਆਂ ਨੇ ਉਹ ਸਾਰੀ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਦਿੱਤੇ ਜਾ ਰਹੇ ਨੇ। ਤਰਨਤਾਰਨ ਦੇ ਉਪਚੋਣ ਦੇ ਦੌਰਾਨ ਇੱਕ ਗੱਲ ਕੀਤੀ ਜਾ ਰਹੀ ਹੈ ਕਿ ਨਸ਼ਾ ਇਹ ਨਹੀਂ ਅਸੀਂ ਹੀ ਖਤਮ ਕਰਾਂਗੇ, ਥੋੜਾ ਬਹੁਤਾ ਜਿਹੜਾ ਰਹਿ ਗਿਆ ਉਹ ਵੀ ਖਤਮ ਕਰ ਦਿੱਤਾ ਜਾਵੇਗਾ ਥੋੜੇ ਹੀ ਸਮੇਂ ਦੇ ਵਿੱਚ। ਆਪ ਸਰਕਾਰ ਦੇ ਵੱਲੋਂ ਇਹ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਤਰਨਤਾਰਨ ਉਪਚੋਣ ਦੇ ਨਜ਼ਦੀਕ ਦੇ ਵਿੱਚ ਆ ਕੇ ਦੋ ਵੱਡੇ ਮੁੱਦੇ ਜਿਹੜੇ ਨੇ ਉਹ ਉੱਭਰ ਕੇ ਸਾਹਮਣੇ ਆਏ ਨੇ, ਇੱਕ ਨਸ਼ਾ ਤੇ ਦੂਜਾ ਗੈਂਗਸਟਰਵਾਦ ਯਾਨੀ ਕਿ ਕਾਨੂੰਨ ਵਿਵਸਥਾ। ਨਸ਼ੇ ਕਰਕੇ ਹੀ 2024 ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਹਵਾ ਬਣ ਗਈ ਸੀ ਅਤੇ 2 ਲੱਖ ਤੋਂ ਵੱਧ ਵੋਟਾਂ ਦੇ ਨਾਲ ਉਹ ਜਿੱਤ ਗਏ ਸੀ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਇਹ ਪ੍ਰਚਾਰ ਕੀਤਾ ਕਿ ਨਸ਼ੇ ਦੇ ਖਿਲਾਫ ਖਾਲਸਾ ਵਹੀਰ ਚਲਾਈ ਗਈ ਸੀ ਅੰਮ੍ਰਿਤਪਾਲ ਸਿੰਘ ਦੇ ਉੱਪਰ। ਇਸੇ ਕਰਕੇ ਹੀ ਸਰਕਾਰਾਂ ਨੇ ਐਨਐਸਏ ਲਾ ਕੇ ਆਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਬੰਦ ਕਰ ਦਿੱਤਾ ਹੈ। ਇਸ ਦਾ ਲੋਕਾਂ ਤੇ ਅਸਰ ਪਿਆ ਤੇ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਫਤਵਾ ਸੁਣਾ ਦਿੱਤਾ ਸੀਗਾ। ਇਸ ਵਾਰ ਵੀ ਨਸ਼ੇ ਦਾ ਮੁੱਦਾ ਤਰਨਤਾਰਨ ਦੀ ਉਪਚੋਣ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਚੁੱਕਿਆ ਜਾ ਰਿਹਾ ਹੈ ਅਤੇ ਅਫੀਮ ਭੁੱਕੀ ਦਾ ਜ਼ਿਕਰ ਜਿਹੜਾ ਬਾਰ-ਬਾਰ ਆਪਣੇ ਭਾਸ਼ਣਾਂ ਦੇ ਵਿੱਚ ਸ਼ਾਮਿਲ ਕੀਤਾ ਜਾ ਰਿਹਾ ਹੈ। ਖਾਸ ਕਰਕੇ ਰਾਜਾ ਵੜਿੰਗ ਜਿਸ ਤਰੀਕੇ ਦੇ ਨਾਲ ਨਜ਼ਰ ਆ ਰਹੇ ਨੇ ਅਫੀਮ ਭੁੱਕੀ ਦੇ ਬਾਰੇ ਗੱਲਬਾਤ ਕਰਕੇ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ। ਤਾਂ ਸਵਾਲ ਸਾਫ਼ ਹੈ ਕਿ ਨਸ਼ੇ ਦੇ ਖਿਲਾਫ ਨੌਜਵਾਨਾਂ ਦੇ ਭਵਿੱਖ ਲਈ ਲੜੀ ਜਾ ਰਹੀ ਇਹ ਲੜਾਈ ਸੱਚਮੁੱਚ ਲੜਾਈ ਲੜੀ ਜਾ ਰਹੀ ਹੈ ਜਾਂ ਫਿਰ ਹਰ ਚੋਣਾਂ ਦੇ ਵਿੱਚ ਨਸ਼ਾ ਹੀ ਇੱਕ ਅਜਿਹਾ ਤਾਕਤਵਰ ਹਥਿਆਰ ਬਣ ਗਿਆ ਉਹ ਰਾਜਨੀਤਿਕ ਪਾਰਟੀਆਂ ਦੇ ਲਈ ਸਿਰਫ ਸਿਆਸਤ ਕਰਨ ਵਾਸਤੇ? ਤੁਸੀਂ ਕਿਹੜੀ ਗੱਲ ਦੇ ਨਾਲ ਸਹਿਮਤ ਹੋ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਇੱਕ ਕਹਿੰਦਾ ਹੈ ਕਿ ਬਦਲ ਦਿੱਤਾ ਜਾਵੇ ਤੇ ਦੂਜਾ ਕਹਿੰਦਾ ਹੈ ਕਿ ਅਸੀਂ ਖਤਮ ਕਰ ਦਿੱਤਾ ਤੇ ਤੀਜਾ ਕਹਿੰਦਾ ਹੈ ਕਿ ਅਸੀਂ ਹੀ ਕਰਾਂਗੇ। ਤਾਂ ਤੁਸੀਂ ਕਿਹੜੀ ਗੱਲ ਨਾਲ ਸਹਿਮਤ ਹੋ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਬਣੇ ਰਹੋ SMZ news ਦੇ ਨਾਲ।